ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Lehragaga ਦੇ ਪਿੰਡ ਆਲਮਪੁਰ ਦੇ ਕਿਸਾਨ ਦੀ ਹੋਈ ਮੌਤ। ਖਨੋਰੀ ਬਾਰਡਰ ਵਿਖੇ ਮਹਾਪੰਚਾਇਤ ਤੋਂ ਵਾਪਸ ਆ ਰਿਹਾ ਸੀ ਕਿਸਾਨ, ਰਸਤੇ ਵਿੱਚ ਹੋਈ ਮੌਤ। ਕਿਸਾਨ ਸੁਰਿੰਦਰਜੀਤ ਸਿੰਘ, ਉਮਰ 58 ਸਾਲ, ਜੋ ਕਿ 1 ਸਾਲ ਤੋਂ ਹੀ ਖਨੋਰੀ ਬਾਰਡਰ ਤੇ ਧਰਨੇ ਵਿੱਚ ਸ਼ਾਮਿਲ ਹੁੰਦਾ ਸੀ। ਕਿਸਾਨ ਯੂਨੀਅਨ ਦੇ ਆਗੂ ਮਨਜਿੰਦਰ ਸਿੰਘ ਨੇ ਦੱਸਿਆ ਹੈ ਕਿ ਬਈ ਕਿਸਾਨ ਲਗਾਤਾਰ ਖਨੋਰੀ ਬਾਰਡਰ ਤੇ ਡਟਿਆ ਹੋਇਆ ਸੀ ਅਤੇ ਕੱਲ ਮਹਾਪੰਚਾਇਤ ਵਿੱਚ ਸ਼ਾਮਲ ਹੋਣਾ ਸੀ। ਜਦੋਂ ਵਾਪਸੀ ਆਇਆ ਤਾਂ ਰਸਤੇ ਵਿੱਚ ਛਾਤੀ ਵਿੱਚ ਦਰਦ ਉੱਠਿਆ ਤੇ ਉਸ ਦੀ ਮੌਤ ਹੋ ਗਈ। ਉਹਨਾਂ ਨੇ ਮੰਗ ਕੀਤੀ ਹੈ ਕਿ ਕਿਸਾਨ ਲਗਾਤਾਰ 1 ਸਾਲ ਤੋਂ ਬਾਰਡਰ ਉੱਤੇ ਬੈਠੇ ਹਨ ਤੇ ਬਹੁਤ ਸਾਰੇ ਕਿਸਾਨ ਸ਼ਹੀਦ ਹੋ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਕਿਸਾਨਾਂ ਦੀ ਮੰਗਾਂ ਪੂਰੀਆਂ ਕਰੇ ਤਾਂ ਜੋ ਕਿਸਾਨ ਆਪਣੇ ਆਪਣੇ ਘਰ ਜਾ ਸਕਣ। ਡਾਕਟਰ ਤੁਲੇਸ਼ ਨੇ ਦੱਸਿਆ ਹੈ ਕਿ ਸਾਡੇ ਕੋਲ ਇੱਕ ਕਿਸਾਨ ਦੀ ਡੈੱਡ ਬੋਡੀ ਆਈ ਸੀ, ਜੋ ਕਿ ਉਸਦੇ ਪਰਿਵਾਰ ਦੇ ਦੱਸਣ ਮੁਤਾਬਕ ਇਹ ਕੱਲ ਮਹਾਪੰਚਾਇਤ ਵਿੱਚ ਸ਼ਾਮਲ ਹੋਇਆ ਸੀ। ਜਦੋਂ ਹਸਪਤਾਲ ਲੈ ਕੇ ਆਏ ਤਾਂ ਉਸਦੀ ਮੌਤ ਹੋ ਚੁੱਕੀ ਸੀ। ਉਹਨਾਂ ਨੇ ਕਿਹਾ ਕਿ ਡੈੱਡ ਬੋਡੀ ਮਾਨੁਕ ਪੋਸਟਮਾਰਟਮ ਲਈ ਭੇਜੀ ਹੋਈ ਹੈ।
ਪਿਤਾ ਜੀ ਸੀ ਮੇਰੇ ਜੀ, ਪਿੰਡ ਆਲਮਪੁਰ ਤੋਂ ਹੀ। ਉਹ ਪਿਛਲੇ ਲੰਮੇ ਸਮੇਂ ਤੋਂ ਧਰਨੇ 'ਤੇ ਜਾਂਦੇ ਹੁੰਦੇ ਸੀਗੇ ਜੀ, ਅਤੇ ਉਹਨਾਂ ਦੀ ਕੱਲ੍ਹ ਅਚਾਨਕ ਉੱਥੇ ਸਿਹਤ ਖਰਾਬ ਹੋਣ ਕਰਕੇ ਉਹਨਾਂ ਨੂੰ ਪਿੰਡ ਲੈ ਕੇ ਆ ਰਹੇ ਸੀ, ਜਿਸ ਕਰਕੇ ਉਹਨਾਂ ਦਾ ਅਟੈਕ ਦੀ ਉਹ ਹੋ ਗਈ, ਡਾਕਟਰ ਸਾਹਿਬ ਜਿੱਦਾਂ ਦੱਸ ਰਹੇ ਸੀਗੇ। ਹਾਂਜੀ।
ਦਰਦ ਹੋਇਆ ਸੀ ਉਹਨਾਂ ਨੇ ਸ਼ਾਇਦ?
ਹਾਂਜੀ, ਦਰਦ ਹੋ ਰਿਹਾ ਸੀ ਹਲਕਾ ਹਲਕਾ ਜੀ। ਹਾਂਜੀ।
ਫਿਰ ਕਿਸ ਤਰ੍ਹਾਂ ਦੀ ਹੁਣ ਮੰਗ ਕਰਦੇ ਹੋ ਤੁਸੀਂ? ਕਿੰਨੇ ਸਮੇਂ ਤੋਂ ਜਿਹੜਾ ਉੱਥੇ ਕੰਮ ਜਾ ਰਹੇ ਸੀ ਧਰਨੇ ਤੇ?
ਉਹ ਪਿਛਲੇ ਲੰਬੇ ਸਮੇਂ ਤੇ ਸਾਲ ਤੋਂ ਉੱਤੇ ਹੋ ਗਿਆ, ਪਰ ਜਦੋਂ ਦੇ ਡੱਲੇਵਾਲ ਸਾਹਿਬ ਬੈਠੇ ਸੀਗੇ, ਉਹ ਤਾਂ ਲਗਾਤਾਰ ਇਹ ਮਤਲਬ ਉੱਥੇ ਵਾਂਗੂ ਰਹਿ ਹੀ ਰਹੇ ਸੀਗੇ, ਲਗਭਗ ਉੱਥੇ ਹੀ ਹੁੰਦੇ ਸੀਗੇ ਜੀ, ਪਿੰਡ ਇਕੱਠੇ ਹੁੰਦੇ ਸੀਗੇ ਜੀ। ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਧਰਨਾ ਲਗਾਤਾਰ ਚੱਲ ਰਿਹਾ ਹੈ, ਧਰਨੇ ਦੇ ਵਿੱਚ ਬਹੁਤ ਲੋਕ ਹੈ ਜਿਹੜੇ ਸ਼ਹੀਦ ਹੋ ਰਹੇ ਨੇ, ਕਿਸ ਤਰ੍ਹਾਂ?
ਹਾਂ ਜੀ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਜੀ, ਲੋਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਜੀ। ਬਹੁਤ ਕਿਸਾਨਾਂ ਦੀਆਂ ਜੀ ਰੋਜ਼ ਵਾਂਗੂ ਹੱਤਿਆ ਹੋ ਰਹੀ ਹੈ ਜੀ, ਇਸ ਕਰਕੇ ਜੀ।
ਕਿੰਨੇ ਟਾਈਮ ਤੋਂ ਇਹ ਧਰਨੇ ਦੇ ਵਿੱਚ ਕੰਮ ਹੈ, ਸਾਰੀ ਡਿਟੇਲ ਜਾਣਕਾਰੀ।
ਇਹ ਜੀ ਸਾਡਾ ਕਿਸਾਨ ਭਰਾ ਜੋ ਸੁਰਿੰਦਰਜੀਤ ਸਿੰਘ ਸਨ of Darbara Singh, ਪਿੰਡ ਆਲਮਪੁਰ ਤੋਂ ਨੇ। ਇਹ ਕਾਫੀ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਧਰਨੇ ਤੇ ਸੀਗੇ। ਪਹਿਲਾਂ ਵੀ ਜਿਵੇਂ ਪਿੰਡ ਚੋਂ ਡਿਊਟੀ ਲੱਗਦੀ ਹੈ, ਹਫ਼ਤੇ 10 ਦਿਨ ਲਈ ਜਾਂਦੇ ਰਹਿੰਦੇ ਸੀਗੇ।
ਕੱਲ ਮਹਾ ਪੰਚਾਇਤ ਸੀ।
ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਦੋਂ ਤੋਂ ਇਹਨਾਂ ਦੀ ਬਹੁਤ ਲੰਬੀ ਹਾਜ਼ਰੀ ਸੀ ਉੱਥੇ, ਤੇ ਉਸੇ ਚੀਜ਼ ਨੂੰ ਲੈ ਕੇ ਇਹ ਚਿੰਤਤ ਵੀ ਸੀਗੇ ਥੋੜੇ ਵੀ ਪ੍ਰਧਾਨ ਸਾਹਿਬ ਦੀ ਸਿਹਤ ਨੂੰ ਲੈ ਕੇ, ਤੇ ਥੋੜਾ ਦਿਮਾਗੀ ਉਹ ਰੱਖਦੇ ਸੀਗੇ ਸੋਚ, ਹਨਾ। ਤੇ ਕੱਲ ਜਦੋਂ ਮਹਾ ਪੰਚਾਇਤ ਸੀ, ਉੱਥੇ ਇਹਨਾਂ ਦੀ ਹਾਲਤ ਜਿਹੜੀ ਥੋੜੀ ਵਿਗੜ ਗਈ, ਜਿਹਦੇ ਉਸ 'ਚ ਦਵਾਈ ਦਵਾ ਕੇ ਇਹਨਾਂ ਨੂੰ ਉੱਥੋਂ ਤਾਂ ਪਿੰਡ ਲੈ ਕੇ ਆ ਰਹੇ ਸੀ। ਜਦੋਂ ਪਿੰਡ ਆ ਕੇ ਪਹੁੰਚੇ ਤਾਂ ਉਦੋਂ ਤੱਕ ਇਹ ਪੂਰੇ ਹੋ ਚੁੱਕੇ ਸੀਗੇ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਹੈ, ਕਿਉਂਕਿ ਲਗਾਤਾਰ ਕਿਸਾਨ ਧਰਨੇ ਦੇ ਉੱਤੇ ਡੈੱਡ ਹੋ ਰਹੇ ਨੇ ਹੈਗੇ, ਕਿਸ ਤਰ੍ਹਾਂ ਦੀ ਮੰਗ ਜਿਹੜੀ ਕਿਸਾਨ ਯੂਨੀਅਨ ਵੱਲੋਂ ਕੀਤੀ?
ਸਾਡੇ ਵੱਲੋਂ ਮੰਗ ਇਹੀ ਹੈ ਜੀ, ਦੇਖੋ ਕਿੰਨੇ ਕਿਸਾਨ ਨੇ ਜਿਹੜੇ ਧਰਨੇ ਤੇ ਸ਼ਹੀਦ ਹੋ ਰਹੇ ਨੇ, ਵੀ ਸਾਡਾ ਕਿਹੜਾ ਜੀ ਕਰਦਾ, ਜਿਹੜੀਆਂ ਸਾਡੀਆਂ ਮੰਗਾਂ ਨੇ MSP ਨੂੰ ਲੈ ਕੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ, ਤਾਂ ਜੋ ਸਾਰੇ ਕਿਸਾਨ ਭਰਾ ਨੇ ਜਿਹੜੇ ਆਪੋ ਆਪਣੇ ਘਰਾਂ 'ਚ ਵਾਪਸ ਪਰਤ ਸਕਣ ਜੀ।
ਇਹ 58 ਸਾਲ ਦੀ ਉਮਰ ਹੈ ਜੀ। ਸੁਰਿੰਦਰਜੀਤ ਸਿੰਘ ਪੇਸ਼ੈਂਟ ਦਾ ਨਾਮ ਹੈ, ਸਨ of Darbara Singh.
ਇਹਨਾਂ ਦੇ ਬੇਟੇ ਦੇ ਦੱਸਣ ਮੁਤਾਬਕ ਇਹ ਕੱਲ ਧਰਨੇ ਤੋਂ ਵਾਪਸ ਆਏ ਸੀਗੇ। ਉੱਥੋਂ ਉਹਨਾਂ ਨੂੰ ਛਾਤੀ 'ਚ ਦਰਦ ਵਗੈਰਾ ਹੋਇਆ, ਫਿਰ ਉਦੋਂ ਦੇ ਇਹ ਬੋਲ ਨਹੀਂ ਰਹੇ ਸੀਗੇ। ਅੱਜ ਇਹ ਤਕਰੀਬਨ 11:30 ਦੇ ਕਰੀਬ ਸਾਡੇ ਕੋਲ ਲੈ ਕੇ ਆਏ ਨੇ। ਚੈੱਕ ਕਰਨ ਤੇ ECG ਵਗੈਰਾ ਕਰਾ ਕੇ ਪਤਾ ਚੱਲਿਆ ਵੀ ਪਹਿਲਾਂ ਤੋਂ ਹੀ ਡੈੱਡ ਸੀਗੇ, ਤੇ ਸਾਡੇ ਕੋਲ ਇਹ ਬਰੋਡ ਡੈੱਡ ਹੀ ਲੈ ਕੇ ਆਏ ਨੇ।
ਸਰ, ਹੁਣ ਡੈਡ ਬੋਡੀ ਨੂੰ ਕਿੱਥੇ ਭੇਜਿਆ ਜਾਵੇਗਾ ਤੇ ਕੀ ਕੀਤਾ ਜਾਵੇਗਾ?
ਹੁਣ ਮੂਨਕ ਪੋਸਟਮਾਰਟਮ ਹੋਏਗਾ ਜੀ। ਪੁਲਿਸ ਨੂੰ ਮੈਸੇਜ ਲਾਇਆ ਹੋਇਆ ਅਸੀਂ ਨੇ, ਪੁਲਿਸ ਵਾਲੇ ਆਉਣਗੇ, ਡੈੱਡ ਬੋਡੀ ਰਿਸੀਵ ਕਰਨਗੇ ਜੀ।